ਭੈਣ ਚੋਦਾ ਡੱਬੇ ਜੇ ਚ ਮਿੰਟ ਚ ਕਦੀ ਖਾਦ ਪਾਉਣ, ਕਦੀ ਆ ਸਾਲੇ ਨਕਸ਼ਿਆਂ ਜਿਹਾਂ ਚ ਆ ਜੰਨੇ ਆ। ਹੈਂ ਓਏ, ਕਦੀ ਤੇਰੀ ਖਾਦ, ਕਦੀ ਭੈਣ ਜਾਂ ਪੈਪ, ਕਦੀ ਸਪਰੇ।
ਗੱਲ ਸੁਣ ਮੇਰੀ, ਗੱਲ ਵਾਲੀ ਨਹੀਂ ਹੈ। ਇਹ ਕਹਿਣ ਡਿਆ ਸੀ ਮੈਨੂੰ, ਕਹਿੰਦਾ ਸੌ ਸੌ ਥੱਲੇ ਖੋਲ ਦਿੰਦਾ ਮੈਂ, ਤੇ ਸਾਲਾ ਇੱਕ ਥੈਲਾ ਨਹੀਂ ਖੁੱਲਿਆ।
ਹੂੰ
ਘੰਟਾ ਘੰਟਾ ਲਾ ਕੇ ਤੇ ਆ ਗਿਆ ਭਾਜੀ, ਕਹਿੰਦਾ ਭਾਜੀ ਖੋਲੀ। ਸ਼ਰਮਿੰਦਾ ਮਾਰਾ ਦੱਸੇ ਬਣਾ ਮੈਨੂੰ।
ਤੂੰ ਖੋਲਤਾ ਫੇ?
ਮੈਂ ਤੇ ਖੋਲਣਾ ਹੀ ਫਿਰ।
ਤੈਨੂੰ ਭਰਾਵਾ ਖੋਲਣ ਮੇਲਣ ਦਾ ਸਭ ਪਤਾ ਤੈਨੂੰ।
ਉਹ ਤਾਂ ਹੈਗਾ ਹੀ ਆ ਫਿਰ।
ਪਾ ਮੈਨੂੰ ਇੱਕੋ ਚੀਜ਼ ਦੀ ਆ ਪਛਾਣ ਦੱਸ ਦੇ, ਪਜਾਮਾ ਕਾ ਪੈਂਟ ਆ?
ਆੜ
ਹੂੰ
ਦੇਖ ਮਿੱਤਰਾ, ਇਹ ਦੇਖੀ ਦੇਖ- ਦੇਖਣ ਦੇਖਣ 'ਚ ਫਰਕ ਹੁੰਦਾ ਹੈ।
ਹੂੰ ਨਹੀਂ ਫੇਰ ਵੀ।
ਜੇ ਤੇਰੀ ਦੇਖਣੀ ਜੇ ਪਜਾਮਾ ਤੇ ਪਜਾਮਾ ਹੀ ਆ, ਤੇ ਤੇਰੀ ਜੇ ਪੈਂਟ ਤੇ ਪੈਂਟ ਆ।
ਹੂੰ ਜੀ, ਮੈਨੂੰ ਇਹ ਦੋਨੇ ਚੀਜ਼ਾਂ ਲੱਭਦੀਆਂ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੀ ਇਹਦੇ ਨਾਲ ਤੂੰ ਮਤਲਬ ਪੱਗ ਬੰਨ ਕੇ ਜਾ ਸਕਦਾ ਕਿ ਨਹੀਂ?
ਜਿੱਦਾਂ ਹੁਣ ਤੇਰੀ ਦੇਖਣੀ ਦੇਖਣੀ 'ਚ ਫਰਕ ਆ ਤੂੰ। ਨਹੀਂ ਨਹੀਂ, ਇਹਨਾਂ ਫਿਰ ਮੈਂ ਟੋਪੀ ਲਾ ਜਾਣਾ ਹੁੰਦਾ।
ਅੱਛਾ, ਕਿਹੜੀ
ਹੂੰ, ਬੂਟ ਕੱਟ ਵਾਲੀ।
ਬੂਟ ਘੱਟ ਵਾਲੀ ਟੋਪੀ ਕਿਹੜੀ ਆ? ਹੈਂ,
ਇਹ ਪੱਠਿਆਂ ਪੁੱਠਿਆਂ ਲਈ ਰੱਖਿਆ ਯਾਰ।
ਅੱਛਾ, ਤੇ ਫੇਰ ਉਦਾਂ ਮਤਲਬ ਆਉਣ ਜਾਣ ਲਈ ਫੇਰ ਕੀ ਰੱਖਿਆ ਆ?
ਜਾਣਾ ਤਾਂ ਹੈ ਹੀ ਨਹੀਂ ਕਿਤੇ।
ਜੇ ਪੱਠਿਆਂ ਲਈ ਤੂੰ ਇਹ ਚੀਜ਼ ਰੱਖੀ ਆ ਤੇ ਆਉਣ ਜਾਣ ਲਈ ਤੇ ਫੇਰ ਕੋਈ ਖਾਸ ਹੀ ਚੀਜ਼ ਹੋਣੀ ਆ।
ਗਾਣਾ ਨਹੀਂ ਸੁਣਿਆ ਜੱਸ ਜੱਸ ਬਾਜਵੇ ਦਾ ਗਾਣਾ ਨਹੀਂ ਸੁਣਿਆ?
ਹਾਂ
ਬਹੁਤਾ ਜਾਣੇ ਆਉਣ ਨਾ ਕਿਤੇ ਵੀ ਰੱਖਿਆ।
ਹਾਂ,
ਉਹੀ ਹਾਲ ਆ ਸਾਡਾ, ਆਪਾਂ ਨਹੀਂ ਜਾਂਦੇ ਹੁੰਦੇ ਕਿਤੇ।
ਆਪਾਂ ਪਿੰਡ ਰਹੀਦਾ ਹਨਾ, ਪਿੰਡ ਦੇ ਨਜ਼ਾਰੇ ਵੱਖਰੇ ਆ।
ਹਾਂ, ਜਾਣ ਆਉਣ ਨੂੰ ਕੀ ਆ ਯਾਰ, ਹੈ ਨਹੀਂ ਕੱਖ ਵੀ। ਆਪਣੇ ਕੰਮ ਨਾਲ ਕੰਮ ਰੱਖੀਦਾ।
ਰੌਣਕ ਸੁਣਾ ਕੋਈ ਗੱਲਬਾਤ ਉਸਤਾਦ, ਐਂ ਸਟਾਈਲ ਹੋਏ ਦਾ ਖਿਲਾਉਣ ਦਾ। ਹੈ ਓਏ, ਆਹ ਰੌਣਕ ਤੈਨੂੰ ਕਹਿੰਦਾ, ਇਹਨੂੰ ਕਿਹੜਾ ਪਤਾ ਸਬਸਕ੍ਰਾਈਬਰ ਕੀ ਹੁੰਦੇ ਆ। ਹੈਂ, ਆ ਜਾ ਇੱਧਰ ਰੌਣਕ, ਆ ਜਾ, ਗੱਲਾਂ ਬਾਤਾਂ ਮਾਰੀਏ।
ਹੁਣ ਦਾ ਚੱਕ ਲੈ ਯੂਰੀਆ ਜਾ। ਕੀ ਕਰਨਾ? ਇਹ ਇੱਧਰ ਪਿੱਛੇ ਪਾਉਣਾ ਰਹਿਣ ਦੇ। ਕਿਉਂ ਕਿੱਥੇ
ਪਾ ਬੰਦਿਆਂ ਦੇ ਵਧਣ ਦੀ ਵੀ ਦਵਾਈ ਹੋਣੀ ਚਾਹੀਦੀ, ਜਿੱਦਾਂ ਤੇਰਾ ਕੱਦ ਉਨਾ ਕੁ ਰਹਿ ਗਿਆ ਨਾ ਸਾਲਾ, ਤੇਰਾ ਵੀ ਕੋਈ ਪਾਉਣ ਵਾਲਾ ਕੋਈ ਯੂਰੀਆ ਕੋਈ ਮਿਲਦਾ ਵਾ, ਤੈਨੂੰ ਵੀ ਮੈਂ ਲੈ ਕੇ ਦੇਣਾ ਸੀਗਾ। ਤੇਰਾ ਜੇ ਕੱਦ ਕਾਠ ਹੁੰਦਾ ਤਾਂ ਬੜਾ ਸੋਹਣਾ ਲੱਗਣਾ ਸੀ ਮਾਮਾ।
ਤੇ ਹੁੰਦੀ ਤੇ ਪਹਿਲਾਂ ਤੂੰ ਆਪ ਖਾਣੀ ਕਿ ਮੈਨੂੰ ਖਿਲਾਉਣੀ?
ਮੈਂ ਤੇ ਤੇਰੇ ਤੋਂ ਠੀਕ ਠਾਕ ਹੀ ਆ, ਲੰਬਾ ਹੀ ਆ ਥੋੜਾ,
ਹੂੰ, ਤੂੰ ਤੇ ਭੈਣ ਦਾ ਸੱਤ ਫੁੱਟ ਦਾ ਹੋਣਾ।
ਜੋ ਮਰਜ਼ੀ ਕਹਿ ਲਾ, ਤੇਰੇ ਤੋਂ ਤਾਂ ਲੰਬਾ ਹੀ ਆ।
ਬਹੁਤ ਮੈਂ ਕਿਹਾ ਤੂੰ ਬਹੁਤ ਲੰਬਾ ਤੂੰ ਮੇਰੇ ਤੋਂ।
ਹੈਂ, ਇੱਕ ਦਿਨ ਬਰਸੀਨ ਚ ਖੜਾ ਨਾ ਲੱਭੇ ਭਰਾਵਾ, ਬਰਸੀਨ ਚ ਖੜਾ, ਬਰਸੀਨ ਚ ਨਾ ਲੱਭੇ।
ਤੈਨੂੰ ਤਾਂ ਸ਼ਹਿਰ ਲੰਬੂ ਲੰਬੂ ਕਹਿੰਦੇ ਆ। ਉਹ ਇੱਧਰ ਸਲਮ ਚੱਲ
ਮੈਂ ਕਿਹਾ ਪੰਮ ਕਿੱਥੇ? ਕਹਿੰਦਾ ਆਹ ਦੇਖ ਮੈਂ ਖੜਾ ਸਾਹਮਣੇ।
ਬਰਸੀਨ ਚ ਚੱਲ ਮੈਂ ਹੁਣ ਵੀ ਖੜਾ, ਮੇਰੀ ਗੱਲ ਸੁਣ ਨਾ।
ਹੈਂ, ਹੁਣ ਤੇ ਹੁਣ ਕਿੱਥੇ, ਹੁਣ ਤੇ ਦੂਜੀ ਆਏ ਕਣਕ ਆਏ।
ਕਹਿੰਦਾ ਅਮਿਤਾਭ ਬੱਚਨ ਦੀ ਜਿਹੜੀ ਫਿਲਮ ਸੀ ਸ਼ੋਲੇ, ਉਹਦੇ ਵਿੱਚ ਤੈਨੂੰ ਲੈਣ ਲੱਗੇ ਪਹਿਲਾਂ, ਕਹਿੰਦੇ ਲੰਬੂ ਦਾ ਰੋਲ ਕਰਨਾ, ਤੈਨੂੰ ਲੈਣ ਲੱਗੇ।
ਹੂੰ, ਮੈਨੂੰ ਲੈਣ ਲੈਣ ਲੱਗੇ ਮਾਮਾ, ਮੁੜ ਕੇ ਤੂੰ ਛਪਾ ਛਪਾ ਲਈ, ਮੁੜ ਕੇ ਤੂੰ ਪੈਸੇ ਪੂਸੇ ਦੇ ਦਿੱਤੇ ਉਹਨਾਂ ਨੂੰ।
ਬਾਅਦ ਲੈ ਲਿਆ ਯਾਰ ਬਾਅਦ ਚ ਹੂੰ, ਬਾਅਦ ਮੁੱਕਦੀ ਇਹ ਆ।
ਹਾਂ ਆਏ ਸਾਂ ਇਹੀ ਚੀਜ਼ਾਂ ਚ
ਆ ਤੇ ਹੁਣ ਕਹਿੰਦਾ ਕੁੜੀ ਨਹੀਂ ਲੱਭਦੀ। ਹੁਣ ਮੈਨੂੰ ਕਹਿੰਦਾ ਬਿਹਾਰ ਚੱਲ ਜਾ।
ਵਿਆਹ ਤੇਰਾ ਹੈ ਬਿਹਾਰ ਆ ਉਧਰ, ਇਹਦਾ ਬਣ ਜਾਣੀ ਗੱਲ ਪਾਵਾਂ।
ਮੈਂ ਕਿਹਾ ਬਿਹਾਰ ਚੱਲ ਜਾ, ਯੂਪੀ ਚੱਲ ਜਾ ਬਿਹਾਰ, ਯੂਪੀ 'ਚ ਬਲੈਕ ਚੱਲ ਵੀ ਰਨ ਛਾਂਟ ਵੀ ਸਿਰੇ ਤੇ ਲੈ ਕੇ ਆਵਾਂ।
ਹੂੰ
ਗਾਣਾ ਨੀ ਸੁਣਿਆ?
ਮੈਂ ਤਾਂ ਕਿਹਾ ਪੰਜ ਹਜ਼ਾਰ ਮੈਂ ਦੇ ਦਿੰਦਾ ਭਾ, ਗੱਲ ਮੁੱਕਦੀ ਜਿਹੜੀ ਇਹ ਆ।
ਪੰਜ ਸੱਤ ਹਜ਼ਾਰ ਚ ਵਧੀਆ ਚੀਜ਼ ਆ ਜਾਂਦੀ ਆ, ਗਹਿਣਾ ਬਣ ਜਾਂਦਾ ਘਰ ਦਾ।
ਪੰਜ ਵਧੀਆ ਮਾਮਾ, ਸਾਹ ਸੂ ਚੱਲਦੇ ਹੋਣੇ ਚਾਹੀਦੇ ਆ, ਸਾਹ ਸੂ ਚੱਲਦੇ ਹੋਣੇ ਚਾਹੀਦੇ। ਰੋਟੀ ਪਾਣੀ ਪਕਾ ਦੇ, ਚੱਲ ਮੱਛੀ ਬਣਾ ਲੈ ਕਦੇ ਰੋਜ਼, ਕੋਈ ਚੱਕਰ ਨਹੀਂ, ਖਾ ਲੂਗਾ, ਬਣਾ ਲੂਗਾ।
ਹਾਂ ਮੱਛੀ
ਫਿਰ ਮੈਂ ਕੀ ਕਰਨਾ ਹੋਰ? ਹੋ ਗਿਆ ਹੁਣ ਖੇਤਾਂ 'ਚ ਲਸਣ ਬੀਜੀ ਦਾ ਜਾਂ ਆਪਾਂ ਮੂਲੀਆਂ ਮੱਲੀਆਂ ਲਾਉਂਦੇ, ਫੇਰ ਤੇ ਟੋਬਾ ਬਣਾ ਦਾਂਗੇ, ਮੱਛੀ ਪਾ ਲਾਂਗੇ, ਹੋਰ ਕੀ ਆ, ਕਰ ਲਾਂਗੇ।
ਹਾਂ ਹਮ, ਮੱਛੀ ਫਾਰਮ
ਕਰਨ ਆਪਾਂ ਤਾਂ ਕਹਿੰਦੇ ਕਰ ਕਰ, ਮੈਂ ਤਾਂ ਉਹੀ ਕਹਿੰਦਾ।
ਉਹ ਚ ਸਪਰੇਅ ਸਪਰੂ ਕਰ ਲਿਆ ਕਰਿਓ ਹੈ। ਹੂੰ ਇਹਦੀ ਬਣ ਜਾਣੀ, ਸੋਹਣਾ ਮੁੰਡਾ ਉਧਰ ਪਸੰਦ ਆ ਜਾਣਾ ਇਹਨੂੰ।
ਉਹਨੇ ਸਵੇਰੇ ਉੱਠਣਾ ਕਰਨਾ। ਇਹ ਨਾ ਕਿ ਗੱਲ ਕਰਨ ਦੇ ਸਹੇਲੀ ਨਾਲ ਤੇ ਕਹਿੰਦੀ ਗਾਣਾ ਹੀ ਸੁਣਾ ਦੇ ਕੋਈ ਇਹਨੂੰ। ਕਹਿੰਦੀ ਕਹਿੰਦਾ ਗਾਣਾ ਤੇ ਨਹੀਂ ਹੁੰਦਾ, ਸ਼ੇਰ ਹੁੰਦਾ ਹੈ।
ਹੂੰ
ਤੇ ਉਹ ਕਹਿੰਦੀ ਚੱਲ ਸ਼ੇਰ ਹੀ ਸੁਣਾ ਦੇ, ਚੱਲ ਵਧੀਆ ਹੀ ਸੁਣਾਊਗਾ। ਤੇ ਹੁਣ ਉਹਨੂੰ ਕੀ ਪਤਾ ਬੰਦੇ ਨੇ ਆਪਣੇ ਕਿੱਤੇ ਦੇ ਹਿਸਾਬ ਨਾਲ ਹੀ ਸੁਣਾਉਣਾ। ਗਲਤੀ ਇਹਦੀ ਵੀ ਨਹੀਂ ਆ, ਜਿਹੜਾ ਕਰਦੇ ਉਹੀ ਸੁਣਾਉਣਾ।
ਅੱਜ ਜਿਹੜਾ ਹਾਸਲ ਕਰ ਬਿਲਕੁਲ।
ਕਹਿੰਦੀ ਸੁਣਾ ਦੇ, ਪਤਾ ਕੀ ਸ਼ੇਰ ਸੁਣਾਇਆ ਉਹਨੂੰ?
ਹਾਂ
ਇਰਸ਼ਾਦ ਕਰਦਾ, ਸੁਣ ਲਿਓ, ਪਰ ਹੁਣ ਬਾਅਦ 'ਚ ਹੱਸਿਓ ਨਾ।
ਹਾਂ ਹਾਂ ਹਾਂ
ਉਹਨੂੰ ਸੁਣਾਉਂਦਾ ਸੀ, ਕਹਿੰਦਾ
ਹਾਂ ਅੱਛਾ
ਉਹਨੂੰ ਸੁਣਾਉਣ ਪਤਾ ਕੀ ਦਿਆ ਸੀ?
ਹਾਂ
ਕਹਿੰਦਾ ਹੱਥ 'ਚ ਸੋਟੀ ਮੋਢੇ ਪਰਨਾ, ਕੰਮ ਜੇ ਕਰਨਾ ਫੇਰ ਕੀ ਡਰਨਾ।
ਅੱਛਾ।
ਗੱਲ ਸੁਣਨ ਵਾਲੀ ਆ ਮਿੱਤਰ ਪਿਆਰਾ, ਦੰਦ ਬਾਅਦ ਚ ਕੱਢੀ, ਪਹਿਲਾਂ ਸੁਣ ਲੈ। ਕਹਿੰਦਾ ਹੱਥ 'ਚ ਸੋਟੀ ਮੋਢੇ ਪਰਨਾ, ਕੰਮ ਜੇ ਕਰਨਾ ਫੇਰ ਕੀ ਡਰਨਾ। ਦਿਨ ਚੜ੍ਹਦਾ ਹੀ ਹੋਕਾ ਦਿੰਦਾ, ਕੋਠੇ ਚੜ੍ਹ ਕੇ ਦੇਖ ਕੁੜੇ, ਨੀ ਤੇਰਾ ਯਾਰ ਵਪਾਰੀ ਡੰਗਰਾਂ ਦਾ, ਕੋਈ ਕੱਟਾ ਵੱਛਾ ਵੇਚ ਕੁੜੇ। ਆਹਾ, ਉਹ ਭਰਾਵਾ ਪੰਜ ਮਿੰਟ ਤੇ ਸੋਚਦੀ ਰਹੀ ਇਹਨੇ ਸੁਣਾਇਆ ਕੀ ਆ, ਹੱਸੀ ਬੜੀ ਬਾਅਦ ਚ।
ਇਹਨੇ ਮੇਰੇ ਤੇ ਸੁਣਾਇਆ ਕੀ ਕੀਤਾ ਇਹਨੇ,
ਆਹਾ, ਪਰ ਮੈਂ ਇਹਨੂੰ ਕਹਿ ਤਾ, ਮੈਂ ਵੀ ਵੀਰ ਕਿੱਤਾ ਤੇ ਕਿੱਤਾ ਆ ਆਪਣੇ, ਮੈਂ ਉਹ ਕਹਿੰਦਾ ਕਿੱਤੇ ਨੂੰ ਪਹਿਲ ਦੇਣੀ ਆ, ਕਿੱਤੇ ਨਾਲ ਇਮਾਨਦਾਰੀ ਰੱਖਣੀ ਆ।
ਕੀਤਾ ਆਪਣੇ ਕਿੱਤੇ ਨੂੰ ਮਸ਼ਹੂਰ ਕੀਤਾ ਇਹਨੇ। ਕਿਤੇ ਕੁੜੀ ਦੋ ਪੀ ਗਿਆ ਮੇਰੇ ਤੋਂ, ਜਦੋਂ ਆਪਣੀ ਇਹਦੀ ਵਾਰੀ ਆਉਂਦੀ ਨਾ ਉਹਦਾ ਥੋੜਾ ਮੂੰਹ ਤੇ ਹੀ ਜਾਂਦਾ ਆ।
ਸੁਣ ਲੈ, ਇਹ ਸਾਲਾ ਉਹ ਹਿਸਾਬ ਕਰਦਾ, ਕਹਿੰਦਾ ਕੱਲ ਮੈਨੂੰ ਕਹਿੰਦਾ ਹੈਲ ਪਿਲਾ ਦੇ, ਕਹਿੰਦਾ ਮੈਂ ਪਿਲਾਤੀ ਆ, ਕਹਿੰਦਾ ਆਪਣੀ ਵਾਰੀ ਆਈ ਮਰ ਗਿਆ ਈ, ਓਏ ਉੱਠ ਜਾ।
ਹਾਂ ਠੀਕ ਆ ਭੈਣ ਜਿਹੜਾ ਚੱਲ ਮੰਗਾ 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 ਆ ਡੁੱਲ ਗਿਆ, ਮੰਗਾ ਤੂੰ ਤੂੰ ਹੈ ਤੂੰ ਕਹ ਠੰਡਾ ਹੀ ਪਿਲਾ ਦੇ ਤੂੰ
ਹੈਲ ਦੀ ਕਿਹੜੀ ਗੱਲ ਆ ਸਾਲਿਆ, ਹੈਲ ਦੇ ਲੰਗਰ ਲਾ ਦਿਆਂਗੇ। ਬਾ ਹੈਲ ਤੇ ਚੱਲ ਗਿਆ ਤੂੰ। ਉਹ ਸਾਹਮਣੇ ਬੱਚਾ ਲੱਭਿਆ, ਇੱਧਰ ਦੇਖੀ, ਇੱਧਰ ਦੇਖ।
ਨਾ ਉਹ ਤੂੰ ਪੀ ਲੈ ਜਾ ਕੇ।
ਉਹ ਸਾਲਾ ਗੱਲ ਸੁਣ ਲੈ, ਗਲਤ ਗੱਲ ਨਹੀਂ ਕਰ ਲਗਾ, ਬੱਚੇ ਦੇ ਬਹਿ ਕੇ ਭੇਜਾਂ ਤੈਨੂੰ। ਇਹ ਕਹਿਣਾ ਸੀ ਤੂੰ ਹੈਲ ਤੇ ਪਹੁੰਚ ਗਿਆ, ਗਲਤ ਸੋਚ ਆ ਤੇਰੀ ਹਮੇਸ਼ਾ, ਗੰਦਾ ਬੰਦਾ।
ਨਾ ਮੰਗਾ, ਮੈਂ ਹਲ ਪੀਣੀ ਪੀਣੀ ਆ।
ਇੱਧਰ ਇੱਧਰ ਆ, ਪਤਾ ਕੀ ਕਹਿੰਦਾ ਇਹ ਰੌਣਕ ਆ, ਅੰਬ ਲੱਗਾ ਨਾ ਸਾਡੇ ਆੜਾ, ਤੇ ਇਹਨੂੰ ਪਤਾ ਨਹੀਂ ਕਿੰਨੇ ਦੱਸਤਾ ਲੱਗਣੇ ਤੇ ਅੰਬ ਨੂੰ ਅੰਬ ਹੀ ਆ ਨਾ।
ਹਾਂ ਹਾਂ ਆਹੋ ਅੰਬ ਲੱਗਣਾ।
ਕਹਿੰਦਾ ਭਾਜੀ ਮੇਰਾ ਇੱਕ ਦੋਸਤ ਆ, ਉਹਨਾਂ ਦੇ ਅੰਬ ਨੂੰ ਲੀਚੀਆਂ ਲੱਗਦੀਆਂ। ਤੇ ਕੁੜੀ ਆ ਬਣੇ ਪਤਾ ਨਹੀਂ ਕਿਹੜੀ ਖਾਦ ਜੀ ਪਾਤੀ, ਪਰਲਾ ਅੰਬ ਹੀ ਸੁਕਾਤਾ। ਉਹ ਦੇਖ ਲੈ, ਉਹ ਦੇਖ ਲੈ, ਸੁੱਕ ਗਿਆ ਨਾ ਸਾਰਾ। ਮੈਂ ਕਿਹਾ ਕੁੜੀ ਜਾਵੇ ਅੰਬਾਂ ਨੂੰ ਅੰਬ ਹੀ ਲੱਗਣੇ ਆ। ਕਹਿੰਦਾ ਭਾਜੀ ਉਹਨਾਂ ਦੇ ਲੀਚੀਆਂ ਲੱਗਦੀਆਂ।
ਅੱਛਾ
ਮੈਂ ਕਿਹਾ ਇਹਨੂੰ ਪਤਾ ਨਹੀਂ ਨੇਰੇ ਚ ਕੀ ਉਹਨੇ ਖਿਲਾਤਾ। ਸੱਚੀ ਕਹਿੰਦਾ ਸੀ ਨਾ,
ਜਾ ਭਰਾ, ਕਦੋਂ ਦੀ ਗੱਲ ਆ?
ਇਹਦਾ ਤੇ ਉਹ ਹਿਸਾਬ ਆ ਉਹਦੇ
ਰਣਗ ਨਾ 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 ਓਏ
ਰੋਜ਼ ਨਾ ਕਿੱਦਾਂ ਦੀ ਗੱਲਾਂ
ਨਹਾਉਂਦਾ ਮਹੀਨੇ ਦੇ ਮਹੀਨੇ
ਮਹੀਨੇ ਦੇ ਮਹੀਨੇ।
ਹੈ। ਓਏ
ਵਧੀਆ ਗੱਲਾਂ ਕਰਦਾ।
ਹਾਂ
ਉਹ ਸਾਹਮਣੇ ਦੇਖੀ, ਕਹਿੰਦਾ ਬੇਲ ਲਾਈ ਸੀਗੀ ਉੱਥੇ ਤੇ ਸਾਲੇ ਨੇ ਪਾਣੀ ਪਾ ਪਾ ਸਾੜਤੀ। ਮੈਂ ਕਿਹਾ ਕਿ ਗਾਣਾ ਪਤਾ ਕਿਹੜਾ ਮੋਬਾਈਲ ਤੇ ਲਾਇਆ? ਕਹਿੰਦਾ ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਸਾੜਤੀ ਨੀ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ।
ਸੱਚੀ ਉਹ ਸੱਚੀ ਸਾੜਦੀ ਉਹਦੇ, ਉਹ ਤੋਰੀਆਂ ਉੱਪਰ ਸੁੱਕੀਆਂ ਰਹਿ ਗਈਆਂ ਤੇ ਸਾਲੀ ਬੇਲ ਸੁੱਕ ਗਈ ਸਾਰੀ।
ਆ ਗੱਲ ਨਹੀਂ ਯਾਰ ਬਣ ਰਿਹਾ। ਬੜਾ ਮੋਟਾ ਉਹਦਾ ਟਾਪਾ ਟੂਪਾ ਯਾਰ ਬਣਾ ਲਾ ਦਾ ਮਾਮਾ, ਬਾਲਟੀ ਬਾਲਟੀ ਮੂੰਹ ਮਾਰਤੀ ਦੇਖ।
ਉਹ ਭੈਣ ਜੋ ਪਲਾਸਟਿਕ ਦੀ ਦਿੱਤੀ ਆ, ਉਹਦਾ ਖਰਚਾ ਕੋਈ ਨਹੀਂ।
ਪਲਾਸਟਿਕ ਦਾ ਡਰਾਮਾ। ਉਹ ਚ ਤਾਲਾ ਤੁਲਾ ਲਾਇਆ ਉਹ ਚ?
ਤਿੰਨ ਵਾਰ ਤਿੰਨ ਵਾਰ ਲੋ ਇਹਦਾ ਡਰਾਮਾ ਬਣਾਇਆ ਤੇ ਤਿੰਨੇ ਵਾਰ ਚੱਕ ਕੇ ਲੈ ਗਿਆ।
ਇੱਧਰ ਤੇ ਆ, ਤਾਲਾ ਲਾ ਇੱਧਰ ਆ, ਤਾਲਾ ਲਾਇਆ ਆ।
ਇੱਕ ਦਿਨ ਫੜੋ ਗਿਆ, ਮੈਂ ਫੜ ਲਿਆ ਉੱਤੋਂ ਹੀ। ਪਤਾ ਹੀ ਕਹਿੰਦਾ ਕਹਿੰਦਾ ਮੈਂ ਤਾਂ ਮਜ਼ਾਕ ਕਰਨ ਦੇ। ਮੈਂ ਕਿਹਾ ਰਾਤ ਗਿਆਰਾਂ ਵਜੇ ਕਿਹੜਾ ਮਜ਼ਾਕ ਹੋਇਆ? ਤੂੰ ਤੂੰ ਹੀ ਹੋਰ ਕੌਣ? ਟਾਪੇ ਤਿੰਨ ਖੋਲ ਕੇ ਲੈ ਗਿਆ ਸਾਡੇ ਤੇ ਉੱਥੇ ਕਵਾੜੀਏ ਤੇ ਵੇਚ ਆਉਂਦਾ ਜਾ ਕੇ। ਭਾਜੀ ਇੱਧਰ, ਓਏ ਇੱਧਰ, ਓਏ ਇੱਧਰ ਗੱਲ ਸੁਣ, ਇੱਧਰ ਗੱਲ ਸੁਣ।
ਇੱਕ ਵਾਰੀ ਇੱਧਰ ਆ ਜਾ, ਮੈਨੂੰ ਨਹੀਂ ਪਤਾ
ਇਹਦੇ ਦੁੱਖੋਂ ਟਰਾਲੀ ਲਸੂੜੇ ਨਾਲ ਬੰਨੀ ਆ ਮੈਂ, ਦੇਖ ਲੈ। ਮੈਂ ਭਰਾਵਾ ਰੱਸੀ ਪਾ ਲਸੂੜੇ ਨਾਲ ਬੰਨੀ ਆ, ਸਾਲਾ ਜਦੋਂ ਆਉਂਦਾ ਕੋਈ ਨਾ ਕੋਈ ਚੀਜ਼ ਚੱਕ ਕੇ ਲੈ ਜਾਂਦਾ।
ਜਿਹੜੀ ਗੱਲ।
ਲੈ ਦੱਸ ਕਿਹੜਾ ਇੰਜੀਨੀਅਰ ਕਿਹੜੀ ਕਿਹੜੀ ਦੱਸਣ ਲੱਗਾ ਖੋਜ। ਲੈ ਮਾੜੀ ਚੀਜ਼ ਆ ਮਾਮਾ,
ਓ ਰੱਬ, ਟਾਪਾ ਟੂਪਾ ਪਾ ਇਹਨੂੰ।
ਸਾਲਿਆ ਨਵਾਂ ਇੰਜਣ ਆ ਸਾਲਾ। ਜਦੋਂ ਬੱਤੀ ਕੱਟ ਲੈਂਦੇ ਨਾ ਝੋਨਿਆਂ ਤੇ, ਤੇ ਉਹਦਾ ਇਹੀ ਕੰਮ ਹੁੰਦਾ ਆ।
ਉਹ ਇੰਜਣ ਦੀ ਨਹੀਂ ਕੋਈ, ਇੰਜਣ ਦੀ ਨਹੀਂ ਗੱਲ, ਇੰਜਣ ਦੀ ਤੇ ਮੈਂ ਗੱਲ ਹੀ ਨਹੀਂ ਕੀਤੀ।
ਤੇਰੇ ਵਾਲਾ ਕੱਲ ਚੱਲਿਆ? ਦੱਸ ਚੱਲਿਆ ਤੇਰੇ ਵਾਲਾ? ਕੱਲ ਸੁਣ ਲਾ, ਇੰਜਣ ਸਟਾਰਟ ਕਰਨਗੇ ਤੇ ਤਾਂ ਡੈਡੀ ਤੇ ਸੱਚੀ ਗੱਲ ਹੈ, ਝੂਠ ਨਹੀਂ, ਸਟਾਰਟ ਹੀ ਨਹੀਂ ਹੋਇਆ। ਤੇਰਾਂ ਵਾਰ ਇਹਨੇ ਕੀਤਾ, ਤੇਰਾਂ ਵਾਰ ਡੈਡੀ ਨੇ ਕੀਤਾ, ਨਹੀਂ ਸਟਾਰਟ। ਤੇ ਕੱਲ ਬੁੜੇ ਦੀ ਬਾਂਹ ਦੁਖਣ ਦੀ ਗੱਲ ਨੂੰ ਤੇਲ ਮਲਣ ਦੇ ਉਹਦੇ। ਕਹਿੰਦਾ ਡੈਡੀ ਇਹ ਨਹੀਂ ਹੋਣਾ ਹੁਣ ਇਹ। ਲੈ ਵੀ ਇਹਦੇ ਲਾ ਖੇਤ ਦੇਖ ਲੈ ਯਾਰ, ਭੈਣ ਚੋ ਨਾ ਕਿੰਨਾ ਨਜ਼ਾਰਾ ਆਉਂਦਾ ਇੱਥੇ ਆ ਕੇ, ਹੈਂ।
ਲਾ ਕੇ ਵਾਕਈ ਸਹੀ ਗੱਲ ਆ,
ਬਹੁਤਾ ਹੀ ਮਜ਼ਾ ਆਉਂਦਾ ਖੇਤਾਂ ਦੇ ਵਿੱਚ ਆ ਕੇ ਨਾ, ਫੀਲਿੰਗ ਆਉਂਦੀ ਆ ਪੂਰੀ ਕੁਦਰਤ ਦੇ।
ਪਿੰਡਾਂ ਦੇ ਵਿੱਚ ਨਜ਼ਾਰਾ ਬਹੁਤ ਆ ਯਾਰ।
ਦੇਖ ਕੁਦਰਤ। ਪਹਿਲਾਂ ਨਾ
ਇਹ ਭਰਾ ਸਾਡੇ ਜਿਹੜੇ ਬਾਹਰ ਅੰਦਰ ਰਹਿੰਦੇ ਆ ਦੇਖਦੇ ਹੋਣੇ ਨਾ ਜੋਤੇ ਦੇਖ ਓਏ
ਆਹ ਦੇ ਅਮਰਤ, ਆ ਆ ਇੱਲਾਂ ਨੀ ਜਿਹੜੀਆਂ ਉੱਪਰ, ਇਹ ਪਹਿਲਾਂ ਕਹਿੰਦਾ ਪਹਿਲਾਂ ਖਤਮ ਹੋ ਗਈਆਂ ਰੇਂਜ ਰੂੰਜ ਨਾਲ ਨਾ ਟਾਵਰਾਂ ਦੀ ਨਾ,
ਆ
ਭਰਾ ਚਿੜੀਆਂ ਹੋਈਆਂ ਈ, ਇੱਲਾਂ ਹੋਈਆਂ ਈ।
ਇੱਲਾਂ ਵੀ ਕਹਿੰਦੇ ਸੀਗੇ, ਤੇ ਹੁਣ ਇੱਲਾਂ ਦੁਬਾਰਾ ਆ ਗਈਆਂ।
ਹੂੰ
ਤੇ ਦੋ ਤਿੰਨ ਤਾਂ ਇੱਲਾਂ ਰੌਣਕ ਦੀਆਂ ਯਾਰ ਆ, ਉਹ ਤੇ ਰੋਜ਼ ਆਉਂਦੀਆਂ ਇਸ ਲੇਕ ਮਿਲਣ ਰੌਣਕ ਨੂੰ।
ਹਾਂ
ਉਹ ਆ ਗਈ ਇੱਕ ਹੋਰ।
ਕੀ ਲੈ
ਨਹੀਂ ਨਹੀਂ, ਇਹਨੂੰ ਲੈ ਜਾਂਦੇ ਚੱਕ ਕੇ ਤਾਂ ਨੂੰ ਸਮਾਨ ਚ। ਕਹਿੰਦੇ ਕਹਿੰਦੇ ਕਹਿੰਦਾ ਗੇੜੀ ਮਰਾ ਕੇ ਲਿਆਉਣੀ ਤੇਰੀ ਉੱਪਰ।
ਘੁਮਾ ਫਰਾ ਕੇ
ਇੱਲਾਂ ਦਾ ਯਾਰ ਹੈ। ਉਹ ਦਾਤੀ ਚੱਕ ਕੇ ਲਿਆ ਓਏ, ਉਹ ਉੱਥੇ ਰਹਿ ਗਈ ਆ ਜਾਂ ਭੱਜ ਗਿਆ।
ਭੈਣ ਚੋ ਨਜ਼ਰ ਵੇਖ ਕਿੱਥੇ ਪਈ ਆ। ਪੰਮ ਹੁਣਾਂ ਕੋਲੋਂ ਕਿਹੜੀ ਚੀਜ਼ ਬਚ ਸਕਦੀ ਆ?
ਇਹ ਤਾਂ ਗੱਲ ਹੈਗੀ ਆ।
ਐਵੇਂ ਥੋੜੀ ਦੁਆਬੀਏ ਕਹਿੰਦੇ ਇਹਨਾਂ ਨੂੰ।
ਨਹੀਂ ਸਹੀ ਗੱਲ ਆ।
ਦੇਖ ਲਾ ਕਿੱਥੋਂ ਦਾ।
ਕੱਲ ਤੇਰੀ ਬੀਬੀ ਆਪ ਹੀ ਕਹੀ ਜਾਂਦੀ, ਕਹਿੰਦੀ ਮੈਂ ਜਾਣਦੀ ਤੁਹਾਡੇ ਧਾਮੀਆਂ ਨੂੰ ਕਿੱਡੇ ਕੁ ਹੈਗੇ ਤੁਸੀਂ।
ਹੂੰ ਆਹ ਮੈਨੂੰ ਕਹਿੰਦੀ ਨੰਗ ਜਿਹਾ
ਤੈਨੂੰ ਕਹਿੰਦੀ ਸੀ। ਗੱਲ ਸੁਣ ਵੇ ਸਰਦਾਰਾ ਤੇਰੇ ਤੇ।
ਭੈਣ ਚੋ ਹਿੱਲ ਦੇਖੋ ਕਰਦੀ ਕੀ ਪਈ ਆ, ਦੇਖ ਦੇ ਕਲਾਬਾਜ਼ੀਆਂ ਵੇਖ ਉਹਦੀਆਂ।
ਇਹ ਇਹਨੇ ਗੋਲੀ ਗਾਲੀ ਖਾ ਲਈ ਹੋਣੀ ਕੋਈ, ਕਹਿੰਦੀ ਹੋਣੀ ਚੱਲ ਗੇੜਾ ਲਾ ਕੇ ਆਉਣੀ ਆ ਕਿ ਹੁਣ ਸਮਾਨ ਦਾ। ਹੈਂ? ਮੌਸਮ ਵਧੀਆ ਖਿਲ ਰਿਹਾ ਪਿਆ, ਖਿੜਿਆ ਪਿਆ।
ਕਿਹੜਿਆ ਪਿਆ, ਕੀ ਪਤਾ ਕੱਲ ਮੀਂਹ ਮੂੰਹ ਪੈਣ ਲੱਗ ਪਏ।
ਆ ਦੇਖ, ਇਹ ਵੀ ਢੀਠ ਲੱਗਦੀ ਰੌਣਕ ਲੱਗਾ ਮੈਨੂੰ।
ਅੱਜ ਦੇ ਮੌਸਮ। ਹਾਂ
ਚੂਹਾ ਚਾਹ ਲੱਭਣ ਦੀ ਹੋਣੀ ਕੋਈ। ਤਿੰਨ ਦਿਨ ਤੇ ਤਿੰਨ ਦਿਨ ਪੱਠਿਆਂ ਦੀ ਕਮੀ ਨਹੀਂ ਰਹਿਣੀ ਚਾਹੀਦੀ।
ਕੀ ਕਰਨਾ?
ਤੇ ਤੂੰ ਦਸ ਦਿਨ ਜੈਕਟ ਲਿਆਉਣੀ ਤੇਰੇ ਵਾਸਤੇ, ਕੋਈ ਪੈਂਟ ਲਿਆਉਣੀ, ਉਹ ਤੇਰਾ ਭਰਾ ਲੈ ਕੇ ਆਊ, ਠੀਕ ਆ?
ਬਸ ਆ ਦੇਤਾ ਲਾਲਚ।
ਦਾ ਗੈ
ਦੇਤਾ ਲਾਲਚ, ਕੱਖ ਨਹੀਂ ਆਉਣਾ।
ਮੈਂ ਕਿਹਾ ਨਾ ਲਿਆਉਂਗਾ ਨਾ, ਐ ਨਹੀਂ ਆਉਣਾ।
ਇਹਨੇ ਆਪਣੇ ਲਈ ਲਈ ਅਜੇ ਤੱਕ ਕਦੀ।
ਹੂੰ, ਆਪਣੇ ਨੇ ਲਈ ਇਹਦੀਆਂ ਪਾਉਣਾ ਮੈਂ,
ਆ ਮਹੀਨਾ ਤੇ ਮੈਨੂੰ ਤੇਰਾ ਦੇ ਆਹ ਦੇਖ ਦਿਨ ਹੋ ਗਿਆ ਆ।
ਆ ਇਹਦੀਆਂ ਪਾਉਣਾ ਮੈਂ, ਇਹਦੀਆਂ ਪਾਉਣਾ।
ਇਹਦੀ ਇਹਦੇ ਲਈ ਲਿਆਉਣੀ ਤੂੰ। ਵੀਰ ਤੂੰ ਵੱਢਣੀ ਪੱਠੇ, ਵੱਢੀ ਜਾ ਇਹਦੇ ਪੱਠੇ।
ਇੱਧਰ ਇਹ ਗੱਲ ਗੱਲ ਤੇ ਸੁਣ,
ਦਿੱਲੀ ਨਹੀਂ ਜਾਣਾ, ਇਹ ਝੂਠ ਬੋਲ ਕੇ ਸਰਹੰਦ ਜਾਣਾ।
ਆ ਲੈ, ਹਾਂ ਸੁਣ ਲੈ ਹੁਣ ਇਹਦੀ ਅਸ।
ਗੱਲ ਤੇ ਸੁਣ। ਪਰਫੈਕਟ ਪੁਆਇੰਟ ਚੱਲ ਗਿਆ ਪਰਸੋਂ ਮੇਰੇ ਨਾਲ, ਤੇ ਉਹ ਕਹਿੰਦਾ ਭਾਜੀ ਚੱਲ ਨਾ ਜਿਹੜੇ ਤੇ ਤੂੰ ਜਾਣਾ ਉਹਦੇ ਉਹੀ ਪਤਾ।
ਹੂੰ, ਇੱਕੋ ਹੀ ਨਾਂ ਪਤਾ ਆ। ਹੈਂ?
ਜਾ ਕੇ ਪਤਾ ਕਹਿੰਦਾ ਪਰਫੈਕਟ ਇਹ ਚੱਲ ਗਿਆ ਮੇਰੇ ਨਾਲ ਭਰਾ ਮੋਲ ਚ ਉੱਥੇ ਪਠਾਨਕੋਟ ਨੋਵੈਲਟੀ ਚ।
ਹਾਂ ਸੁਣ ਲਾ। ਹੂੰ ਹੂੰ
ਪਤਾ ਕੀ ਕਹਿੰਦਾ ਜਾ ਕੇ? ਕਹਿੰਦਾ ਭਾਜੀ ਐਡੀਡਾਸ ਦੀ ਕੋਈ ਵਧੀਆ ਜੀ ਕੱਢ ਕੇ ਦੋ ਜੈਕਟ। ਉਹਨੇ ਭਰਾ ਕੱਢਤੀ, ਕਹਿੰਦਾ ਬੰਦਾ ਤਾਂ ਠੀਕ ਹੀ ਲੱਗਦਾ ਸ਼ਕਲ, ਲੈ ਹੀ ਲੈਣੀ ਇਹਨੇ।
ਹੂੰ
ਤੇ ਲੈ ਕੇ ਨਾ ਪਾ ਕੇ ਕਹਿੰਦਾ ਦੋ ਕੁ ਫੋਟੋ ਮੈਂ ਖਿੱਚੀ, ਤੇ ਮੈਂ ਖਿੱਚ ਲਈਆਂ। ਤੇ ਉਹਨੂੰ ਲਾ ਕਹਿੰਦਾ ਭਾਜੀ ਫੋਟੋ ਖਿਚਾਉਣੀ।
ਹੂੰ
ਉਹ ਕਹਿੰਦਾ ਰੱਬ ਦਾ ਬਾਤਾ ਪਾ ਤੂੰ ਘੰਟਾ ਬਣਾਤਾ ਮੇਰਾ, ਫੋਟੋ ਖਿਚਾਉਣੀ। ਕਹਿੰਦਾ ਬਸ, ਕਹਿੰਦਾ ਬਸ ਏਦਾਂ ਹੀ ਦੱਸਣਾ ਹੁੰਦਾ ਲੋਕਾਂ ਨੂੰ ਮੋਲ ਚ ਪਾਈ ਆ। ਕਹਿੰਦਾ ਮਾੜਾ ਲਿਫਾਫਾ ਵੀ ਦੱਸ ਦੋ, ਇਹਦੀ ਵੀ ਇੱਕ ਫੋਟੋ ਖਿੱਚ ਲੈਣਾ। ਆਈ ਜੁੱਤੀ ਮਾਰੀ ਉਹਦੇ ਮੂੰਹ ਤੇ ਲਿਫਾਫਾ ਛਪਾਤਾ। ਕਹਿੰਦਾ ਜਿਹੜਾ ਸਾਲਾ ਸਵੇਰੇ ਟਾਈਮ ਖਰਾਬ ਕਰਤਾ। ਉਹ ਮੈਂ ਕਿਹਾ ਹੋਰ ਹੋਰ ਕਿਤੇ ਲੈਣਾ ਕੋ?
ਸ਼ੇ
ਮੈਂ ਕਿਹਾ ਮੈਨੂੰ ਪਤਾ ਕਹਿਣਾ ਇਹਨੇ, ਮੈਂ ਜਦੋਂ ਗਿਆ ਸੀ ਦਿੱਲੀ ਤੇ ਮੈਨੂੰ ਇਹਨੇ ਪਤਾ ਕਹਿਣਾ ਅੱਜ ਮੈਂ ਐਡੀਡਾਸ ਦੀ ਲੈਣ ਦੀ, ਅੱਜ ਮੈਂ ਜੈਕ ਐਂਡ ਜੋਨ ਦੀ ਲੈਣ। ਮੈਂ ਕਿਹਾ ਮੈਂ ਫਿਰ ਜਦੋਂ ਦੇਖਿਆ ਨਾ, ਮੈਂ ਇਦਾਂ ਦੇ ਪਾ ਤਿੰਨ ਤਿੰਨ ਲਿਆਉਣਾ ਉਹਨਾਂ ਦਿਹਾੜੀ ਦੀਆਂ। ਗੱਲ ਸੁਣ ਕੇ ਜਾ ਸਰਦਾਰਾ ਤੇਰੇ ਤੇ ਜੱਟੀ ਅੱਕ ਦੀ।
ਹੈਂ, ਕਰ ਗੱਲ, ਕਰ ਗੱਲ।
ਭਾਜੀ ਕਿਦਾਂ ਨਜ਼ਾਰੇ ਪੂਰੇ ਆਈ ਜਾਂਦੇ, ਨਜ਼ਾਰੇ ਆਈ ਜਾਂਦੇ ਭਾਜੀ।
ਪੱਠੇ ਵੱਢ ਲੈ ਭਰਾਵਾ, ਡੰਗਰ ਉਧਰ ਭੁੱਖੇ ਨਾ ਰਹਿ ਜਾਂਦੇ।
ਹਾਂਜੀ ਸਹੀ ਗੱਲ ਆ ਭਾਜੀ। ਓਏ ਤਿੰਨ ਵੱਜ ਗਏ, ਡੰਗਰ ਰੋਂਦੇ ਹੋਣੇ ਮੇਰੀ ਜਾਨ ਨੂੰ, ਪੱਠੇ ਵੀ ਨੀ ਪਾਉਣ ਦਿੱਤੇ ਇਹਨੇ।
ਦੇਖਿਆ, ਆ ਗਿਆ ਆਪਣੀ ਅਸਲੀ ਗੱਲ ਉਹਨੇ ਦੱਸਤੀ।
ਓਏ ਪੱਠੇ ਵੀ ਨੀ ਇਹਨੇ ਪਾਉਣ ਦਿੱਤੇ ਮਾਮਾ।
ਹੂੰ
ਹਮ, ਸੱਚੀ ਯਾਰ ਅਮਰਤ, ਹੁਣ ਤੈਨੂੰ ਭੈਣ ਆ ਇੰਨੇ ਰੌਣਕ ਨੇ ਮਾਮਾ, ਹੁਣ ਤੈਨੂੰ ਰੋਟੀ ਲੇਟ ਹੋ ਜਾਏ ਤਾਂ ਤੂੰ ਵੀ ਗਾਲਾਂ ਕੱਢਦਾ ਹੀ ਆ ਯਾਰ।
ਕਿਹਨੇ ਨੀ ਪੱਠੇ ਪਾਉਣ ਦਿੱਤੇ? ਹੂੰ, ਮੈਂ ਕੱਲ ਹੀ ਗਾਲਾਂ ਕੱਢਣੀਆਂ ਮਾਮਾ।
ਇੱਕ ਦਿਨ ਲੰਗਰ ਖਾਣ ਗਿਆ ਤੇ ਲੰਗਰ ਲੇਟ ਖੁੱਲਿਆ ਤੇ ਉਹਨਾਂ ਦੇ ਗਲ ਪੈ ਗਿਆ। ਉਹ ਕਹਿੰਦਾ ਭੈਣ ਚੋ ਤੇਰੇ ਬਾਅਦ ਥੋੜੀ ਲਾਇਆ, ਜਾ ਚੱਲ ਨਹੀਂ ਖਾਣਾ ਤੇ। ਫਿਰ ਕਹਿੰਦਾ ਚੱਲ ਕੋਈ ਗੱਲ ਨਹੀਂ, ਮੈਨੂੰ ਭੁਲੇਖਾ ਲੱਗ ਗਿਆ ਸੀਗਾ, ਦੇ ਦੋ। ਫਿਰ ਬਾਅਦ ਮਿੰਨਤਾਂ ਕਰਕੇ ਖਿਲਾਇਆ ਇਹਨੂੰ।
ਆ ਓਏ ਇਹ ਮੈਂ ਤੈਨੂੰ ਪਤਾ ਹਜੇ ਸਾਲਾ ਹੈ ਓਡਾ ਕਾ, ਜੇ ਕਿਤੇ ਥੋੜਾ ਬਹੁਤਾ ਲੰਬਾ ਹੋਵੇ ਇਹਨੇ ਤਾਂ ਦੁਨੀਆ ਸਿਰ ਤੇ ਚੱਕ ਲੈਣੀ।
ਅਣਖ ਬੜੀ ਅਣਖ
ਗੱਲ ਨਹੀਂ ਕਰਨ ਦਿੰਦਾ ਕਿਸੇ ਨੂੰ ਬੜਾ। ਕਿਤੇ ਇਹਦੀ ਮਾੜੀ ਜਿਹੀ ਲਾ ਲਓ ਨਾ ਰੌਣਕ, ਬੜਾ ਐਕਟਰ ਬਣਦਾ ਕਿ ਮੇਰੀ ਕੱਲ ਹੀ ਲਾਤੀ ਕਰੇ, ਮੈਂ ਹੀ ਬੌਸ ਬਣ ਕੇ ਰਵਾਂ।
ਹਨਾ ਅਮਰ। ਤੇ ਇਹ ਤੇ ਰੌਣਕ ਐਡਾ ਲੰਬਾ ਨਾ, ਪਰਸੋਂ ਬੂਟ ਲੈਣ ਗਿਆ ਤੇ ਨਾਪ ਦੇ ਬੂਟ ਹੀ ਨਹੀਂ ਮਿਲੇ ਉੱਥੇ।
ਹੂੰ
ਉਹ ਕਹਿੰਦਾ ਭਾਜੀ ਬਾਰਾਂ ਲਾਸਟ ਟਾਈਮ ਤਾਂ, ਕਹਿੰਦਾ ਮੇਰੇ ਚੌਦਾਂ ਹੁੰਦਾ।
ਹੂੰ ਆਪਣੇ ਕਿੰਨਾ ਆਉਂਦਾ ਇਹਦੇ ਪਤਾ ਕਿੰਨਾ ਆਉਂਦਾ ਈ ਉਹ?
ਕਹਿੰਦਾ ਤੂੰ ਤੇ ਭਾਜੀ ਕੇ ਹਾਂ ਹਾਂ ਰੌਣਕ
ਪੰਜ ਨੰਬਰ, ਛੇ ਛੇ, ਉਹ ਛੇ ਨੰਬਰ ਮਾਮਾ ਨੇ, ਛੇ ਨੰਬਰ ਤੇ ਮੇਰੇ ਮੁੰਡੇ ਤੇ ਆ ਜਾਂਦਾ ਆ।
ਰੌਣਕ ਉਹ ਪਤਾ ਕਹਿੰਦਾ ਲੱਕਾਂ ਵਾਲਾ, ਕਹਿੰਦਾ ਭਾ ਤੂੰ ਕਿ ਲੱਕੜ ਦੀ ਦੁਕਾਨ ਤੇ ਜਾ, ਤੂੰ ਤੇ ਗਲਤ ਜਗ੍ਹਾ ਆ ਗਿਆ। ਹੈਂ?
ਓਏ ਛੇ ਨੰਬਰ ਜਾ ਓਏ ਪੰਮ।
ਉਹ ਲੱਕੜ ਕਹਿੰਦਾ ਕੈਲਗਰੀ ਤੋਂ ਆਏ ਬੂਟ ਮੈਨੂੰ, ਆਹ ਦੇਖੀ।
ਹੂੰ
ਕਹਿੰਦਾ ਜਹਾਜ਼ 'ਚ ਜਿਹੜੇ ਪਾਉਂਦੇ ਆ ਨਾ ਤੇ ਮੋਰੀ ਕੱਢ ਕੇ ਪਾਉਣੇ ਪੈਂਦੇ।
ਕੱਲ ਗਿਰੀ ਤੋਂ ਨਹੀਂ, ਕੱਲ ਗਿਰੀ, ਕੱਲ ਗਿਰੀ ਤੋਂ।
ਕਹਿੰਦੇ ਕਹਿੰਦੇ ਇੱਧਰ ਕਹਿੰਦਾ ਕਹਿੰਦਾ ਜਹਾਜ਼ 'ਚ ਰੱਖਣੇ ਮੋਰੀ ਕੱਢ ਕੇ ਰੱਖਣੇ ਪੈਂਦੇ, ਨਹੀਂ ਜਹਾਜ਼ 'ਚ ਪ੍ਰੈਸ਼ਰ ਬਣ ਜਾਂਦਾ ਕਹਿੰਦਾ ਬੂਟਾਂ ਨਾਲ। ਸਾਲਾ ਫੁੱਦੂ ਬਣਾਈ ਜਾਏ ਮੈਨੂੰ। ਮੈਂ ਕਿਹਾ ਭਾ ਹੋਏ ਕੀ ਪਤਾ ਸੱਚੀ ਹੋਵੇ, ਤੇ ਰਿਸ਼ਤੇਦਾਰ ਵੀ ਸਾਰੇ ਬਾਹਰ ਰਹਿੰਦੇ ਆ।
ਮੈਂ ਤਾਂ ਕਿਹਾ ਡੰਡਾ ਜਿਹਾ ਲੈ ਲੈ ਇੱਕ ਸਾਲਿਆ ਵਧੀਆ ਜਿਹਾ ਤੂੰ।
ਸੱਚੀ ਓਏ ਰੌਣਕ, ਜੇ ਝੂਠ ਨਾ ਆ ਇੱਥੇ ਗੰਦਲ ਇੱਥੇ ਖਿਲਾਰ ਦੇ, ਜੇ ਵਿੱਚ ਲੱਭ ਜੇ ਪੰਮ ਖੜਾ ਤੇ ਮੈਨੂੰ ਫੜ ਲਵੀਂ।
ਭਾਈ ਅੱਜ ਹੋਈ ਜਾਵੇ, ਖੜੇ ਹੋਈ ਆ।
ਆਹ
ਹੋਰ ਤਾਂ ਕਿਤੇ ਚੱਲਿਆ ਨਹੀਂ। ਇਹਦਾ ਗਾਣਾ ਉਹ ਹੁੰਦਾ ਹੈਗਾ, ਕੇਲੇ ਦੇ ਸਿਕੜ ਤੋਂ ਤਿਲਕੇ ਮਿੱਤਰਾ ਲੱਤ ਡਾਲੀ, ਪਤਾ ਨੀ ਕਿਹੜਾ ਸੀਗਾ, ਬੜਾ ਘੈਂਟ ਗਾਣਾ ਸੀ, ਮੈਨੂੰ ਇਹ ਸੁਣਾਉਂਦਾ ਹੁੰਦਾ ਸੀਗਾ। ਗਾਣੇ ਇਹਦੇ ਬੜੇ ਘੈਂਟ ਹੁੰਦੇ ਸੀਗੇ। ਇਹਦੇ ਕਲਾਸ 'ਚ ਬੜੀ ਬਦਮਾਸ਼ੀ ਆਪਣੀ 'ਚ।
ਹੂੰ, ਆਹੋ,
ਹੈਗੀ ਆ ਓਏ। ਨਹੀਂ, ਕਲਾਸ 'ਚ ਮੁੰਡਿਆਂ ਦੇ ਸੈਕਸ਼ਨ ਹੀ ਆ ਜਾਂ ਕੁੜੀਆਂ ਪੜਦੀਆਂ?
ਕੁੜੀਆਂ ਹੈਗੀਆਂ ਚਾਰ ਪੰਜ ਭੈਣ।
ਹਾਂ ਓਏ, ਸਾਲਾ ਬਦਮਾਸ਼ੀ ਪਤਾ
ਚਾਰ ਪੰਜ ਹੀ? ਨਹੀਂ ਯਾਰ,
ਹੂੰ
ਕਿੰਨੀ ਇਹਦੀ ਕਲਾਸ 'ਚ।
ਨਹੀਂ ਹੈਗੀ ਬਦਮਾਸ਼ੀ ਓਏ।
ਇੱਕ ਤਾਂ ਅਮਨ ਸਰ ਨੀ ਜਿਹੜਾ,
ਹੂੰ,
ਉਹ ਅਮਨ ਪੜਾਉਂਦਾ ਜੇ?
ਉਹਨੇ ਤੇ
ਆਹੋ, ਯਾਦ ਕਰਨ ਦਾ ਹੁੰਦਾ ਤੁਹਾਨੂੰ।
ਉਹ ਰੱਬ ਦਾ ਵਾਸਤਾ, ਹਟ ਜਾ ਭਰਾਵਾ ਹੁਣ।
ਹੈਂ ਓਏ, ਇਹਦੇ ਉਹਨੇ ਤਾਂ ਡੰਡਾ ਮਾਰਤਾ ਕਿਤੇ, ਇਹਨੇ ਦੰਦੀ ਭੋਰਤੀ ਉਹਦੇ ਅੱਗੇ। ਤਿੰਨ ਦਿਨ ਭੈਣ ਦਾ ਯਾਰ ਲੂਣ ਕਢਾਉਂਦਾ ਰਿਹਾ ਉਹਦੇ ਕੰਡਿਆਲੇ ਜਾ ਕੇ। ਸਹੀ ਗੱਲ ਆ, ਜ਼ਹਿਰੀਲਾ ਥੋੜਾ। ਕਹਿੰਦਾ ਉਹਨੇ ਹੁਣ ਉਹਦਾ ਡੰਡਾ ਹੀ ਨਹੀਂ ਕਰਦਾ ਉਹ, ਕਹਿੰਦਾ ਭਰਾ ਇਹਨੂੰ ਨੀ ਕੋਈ ਕਹਿਣਾ।
ਅੱਛਾ,
ਬਦਮਾਸ਼ੀ ਬਹੁਤ ਇਹਦੀ ਕਲਾਸ 'ਚ ਭੈਣ ਦਾ ਯਾਰ।
ਨਹੀਂ ਪਾਣੇ ਆਣ ਕੇ
ਕਹਿੰਦਾ ਨਹੀਂ ਨਹੀਂ, ਗੱਲਾਂ ਕਰਨੀਆਂ ਭਾਈ ਨੇ ਜਾ ਕੇ। ਦੋ ਮਿੰਟ ਬੰਨ ਹੋਣੇ ਉੱਥੇ, ਚਾਰ ਵਜੇ ਦੇ ਘਰ ਚੋਣੀ ਉਹਨਾਂ ਦੀ।
ਗਾਲਾਂ ਗਾਲਾਂ ਨਾ ਕੱਢਿਆ ਕਰ ਓਏ।
ਚੱਲ ਬੰਨ,
ਉਹਦੀ ਧਾਰ ਚੋਈ ਨਾ ਚੋਈ ਇੱਕੋ ਬਰਾਬਰ ਆ।
ਚੱਲ ਭੈਣ ਦਾ ਯਾਰ। ਗਾਈ ਦੇਖੀ ਆਪਣੀ ਭੈਣ ਦਾ ਯਾਰ, ਪੰਜ ਕਿਲੋ ਪੰਜ ਕਿਲੋ ਬਾਲਣ ਤੋਲ ਜਾਂਦੀ ਹੈ ਭੈਣ ਦੇ।
ਤੁਹਾਡੀ ਤੇ ਬੜੀ, ਉਹ ਤੇ ਬੜੀ ਕਮੰਡਲਾਂ 'ਚ ਗਿਣੀ ਜਾਂਦੀ ਹੈ ਨਾ।
ਗਾਈ ਦੇ ਚੱਲ ਗਾਈ ਦੇਖੀ ਨਾ ਆ ਗਿਆ ਮਰਦ, ਦੇਖੀਆਂ ਮੱਛੀ ਇੱਥੋਂ ਫੜ ਲਈ ਕਿਸੇ ਦੀ, ਛੱਡੀ ਕਿਸੇ ਨੇ ਉਦਾਂ ਹੀ।
ਆ
ਹੂੰ
ਮੈਨੂੰ ਕਹਿੰਦਾ ਭੈਣ ਜੋ ਨਹੀਂ, ਦੱਸ ਦੇ ਕਿੱਥੋਂ ਲਈ, ਦੱਸ ਦੇ ਤੂੰ, ਦੱਸ ਦੇ ਕਿੱਥੋਂ ਲਈ, ਕਿੱਥੋਂ ਲਈ ਦੱਸ ਦੇ।
ਨਾਲ ਜਾ ਕੇ ਫੜੀ ਹੈਗੀ ਤੇ ਚਿੱਕੜ 'ਚ ਡਿੱਗ ਗਿਆ ਸੀਗਾ। ਹੈ ਲਈ ਆ ਆਪਣੀ ਘਰ ਦੀ ਆ।
ਮੈਨੂੰ ਕਹਿੰਦਾ ਨੀਲੀ ਰਾਵੀ ਨਸਲ ਦੀ ਆ। ਕਹਿੰਦਾ
ਰਾਵੀ।
ਨੀਲੀ ਰਾਵੀ ਦੀ ਮੱਝ ਹੁੰਦੀ ਭਰਾ ਕਿ ਤੇਰੇ ਨਾਲ ਮੈਂ ਤੇ ਗਿਆ ਹੀ ਨਹੀਂ।
ਕਹਿੰਦਾ ਭਾਈ ਤੂੰ ਗਾਈ ਕਹੀ ਜਾਂਦਾ। ਕਹਿੰਦਾ ਇੱਕ ਦਿਨ ਨਾ ਭੈਣ ਜੋ ਮੱਝ ਨੂੰ ਕੁੱਟ ਕੁੱਟ ਪਾਣੀ ਪਿਲਾਈ ਜਾਏ, ਉਹਦੇ ਮਾਰ ਮਾਰ ਲਾਸ਼।
ਹੂੰ।
ਮੈਂ ਕਿਉਂ? ਕਹਿੰਦਾ ਜਿੰਨਾ ਪਾਣੀ ਪੀਵੇਗਾ ਉਨਾ ਜ਼ਿਆਦਾ ਦੁੱਧ ਦੇਗੀ। ਮੈਂ ਕਿਹਾ ਉਹਨੂੰ ਕੋਈ ਖਲ ਖੁਲ ਪਾ ਫੇਰ ਦੇਗੀ, ਤੇ ਪਾਣੀ ਨਾਲ ਕਿਤੇ ਧੱਕੀ ਜੇ ਪਾਣੀ ਉਹਦੇ ਅੰਦਰ।
ਪਾਣੀ ਪੀਏਗੀ ਤੂੰ।
ਮੈਂ ਕਿਹਾ ਸਾਲੇ ਟੂਟੀ ਨੂੰ ਪੈਪ ਲਾ ਕੇ ਤੇ ਮੂੰਹ 'ਚ ਧੱਕ ਦੇ, ਪੀਂਦੀ ਰਹੇਗੀ ਤੇ ਸ਼ਾਮ ਨੂੰ ਦੁੱਧ ਚੋਲੀ ਜਾਂਦਾ ਚੋਣਾ। ਇਦਾਂ ਦੇ ਕੰਮ ਹੈ ਇਹਦੇ।
ਆ ਵੇ ਲੱਸੀ ਪਿਲਾਉਂਦੇ ਉਹਨੂੰ। ਲੈ ਫੇਰ ਆ ਗਏ।
ਐ ਵੱਜਦਾ ਹੀ ਫੋਨ ਰੌਣਕ ਦਾ ਹੈ ਓਏ।
ਹਾਂਜੀ,
ਅੱਜ ਕੱਲ ਵੱਜਦਾ ਮੋਬਾਈਲ ਅੱਜ ਕੱਲ।
ਆ ਦੇਖ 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 ਬਦਮਾਸ਼ੀ ਦੇਖੀ।
ਮੈਨੂੰ ਨਹੀਂ ਪਤਾ। ਉਹ ਜੈਕਟ ਚ ਆ, ਜੈਕਟ ਚ
ਤੂੰ ਡੰਗਰ ਨਹੀਂ ਕਹਿੰਦਾ ਚਾਚਾ ਕਹਿੰਦਾ
ਆ ਮੇਰੇ ਕਾਲੀ ਜੀ। ਉਹ ਜਲਦੀ ਆਇਆ ਡੈਡੀ, ਗਾਈ ਕੰਧਾਂ 'ਤੇ ਚੜਨ ਦੀ।
ਕੰਧਾਂ
ਗਾਈ ਆ ਕਿ ਸ਼ਿਕਾਰੀ ਕੁੱਤੀ ਰੱਖੀ ਸਾਲੇ ਵੇਲੀ ਜਿਹੜੀ ਕੰਧਾਂ ਚੜਨ ਲਈ ਆ। ਗਾਈ ਦੇਖ ਲਈ, ਗਾਈ ਤੇ ਦੇਖੀ ਤੂੰ ਆ।
ਗਾਈ ਕੰਧਾਂ ਤੇ ਚੜਨ ਦੀ।
ਉਹ ਸਾਲੀ ਇੱਟ ਤੇ ਨਹੀਂ ਚੜਨ ਹੁੰਦਾ ਤੇ ਜਿੱਦਾਂ ਦੀ ਹੈਗੀ ਤੇ ਕੰਨਾਂ ਚੜਨ ਲਈ ਆ। ਕਿੱਡੀ ਸਾਲੇ ਨੇ ਖਤਰਾ ਸਰਕਸ ਚ ਫੜ ਕੇ ਲਿਆਂਦੀ ਨਾ ਹੈ। ਸਰਕਸ ਜਿਹੜੀ ਗਾਈ ਦਿਖਾਉਂਦੇ ਇਹਨਾਂ ਦੀ ਗਾਈ ਆ।
ਏਦਾਂ
ਸਾਲਾ ਕਹਿੰਦਾ
ਕਹਿੰਦਾ ਕੰਧਾਂ ਤੇ ਚੜਨ ਦੇ ਹੀ ਆ ਜਾ ਛੇਤੀ।
ਲੋਕੀ ਕੁੱਤੀਆਂ ਕੰਧਾਂ ਚੜਾਉਂਦੇ, ਗਾਈਆਂ ਚੜਾਈ ਜਾਂਦਾ ਸਾਲਾ।
ਚੱਲ ਇਹਨਾਂ ਦੀ ਗਾਈ ਦੇਖਦੇ ਪਾਵਾਂ ਅੱਜ ਜਾ ਕੇ।
ਚੱਲ ਦਿਖਾਉਣਾ ਦਿਖਾਉਣਾ ਬੰਦਿਆਂ ਨੂੰ ਵੀ ਦਿਖਾਉਣੀ ਆ। ਚੱਲ ਤੂੰ ਮੈਂ
ਹਾਂ, ਅੱਜ ਇਹਨਾਂ ਦੀ ਗਾਈ
ਗਾਈ ਦੇਖਣੀ ਨਾ ਇਹਨਾਂ, ਮੱਝ ਵੀ ਦੇਖਣੀ
ਅੱਜ ਉਹ ਉਹ ਤੇ ਮੈਂ ਉਹ ਦਿਖਾਤੀ ਆ,
ਉਹ ਦਿਖਾਤੀ ਇਹਨੇ, ਉਹ ਦਿਖਾਤੀ,
ਦਿਖਾ ਦੀ।
ਉਹ ਦਿਨ ਦਿਖਾਤੀ ਆ, ਉਹ ਵੀ ਉਹ ਵੀ
ਉਹ ਦਿਖਾਤੀ, ਉਹ ਪਾਸ ਕਰਤੀ ਲੋਕਾਂ ਨੇ।
ਓਏ ਉਦਣ ਇਹਨਾਂ ਨੇ ਪਾਣੀ ਪੂਣੀ ਡਾਇਆ ਸੀ ਵਿਚਾਰੀ ਨੂੰ।
ਉਸਤਾਦ। ਨਾ ਨਾ, ਉਹ ਵੀ ਤੁਹਾਡੇ ਵਾਲੀ ਗਾਈ ਵਾਲਾ ਹਿਸਾਬ ਹੀ ਆ ਉਹਦਾ ਵੀ। ਉਹ ਮੈਂ ਦਿਖਾਤੀ ਤੇਰੀ।
ਉਹ ਤੇ ਐ ਜਿਹੜਾ ਜਗੀਰੇ ਨੇ ਸਕੰਜੇ ਚ ਲਾਈ ਹੁੰਦੀ ਕੁੜੀ ਆ।
ਆ ਸੱਪੋ ਮਾੜਾ ਜਿਹਾ ਭੈਣ ਤੇਰਾ ਪਾ ਵਿੱਚ।
ਆਪਣੀ ਗੱਲ ਤੇ ਹੱਸ ਲੋ।
ਹਾਂ, ਆਪਣੀ ਤੇ ਦੇਹ ਹੱਸਦਾ ਨਹੀਂ ਹੈਗਾ ਹਨਾ।
ਨਹੀਂ ਨਹੀਂ, ਹਾਸਾ ਵਧੀਆ ਵਧੀਆ ਹਾਸਾ
ਹਾਂ
ਇਹ ਇਹ ਨਾ ਜਿੱਦਾਂ ਆਪਣੀ ਗੱਲ ਤੇ ਸਾਨੂੰ ਹਸਾਉਂਦਾ
ਵਧੀਆ ਹਾਸਾ ਪਾਇਆ ਤੂੰ, ਪਰ ਗੱਲ
ਹੁੰਦਾ ਆਪਣੀ ਤੇ ਆਂਦਾ ਹੱਸ ਲੋ ਮਾੜਾ।
ਹਨਾ, ਆ ਜਦੋਂ ਤੇ ਤੂੰ ਕੀਤੀ ਐ ਹੱਸਿਆ ਕਰਨਾ।
ਉਹ ਬਾਹ ਕਰ, ਬੰਦਿਆਂ ਨੇ ਭੱਜਣਾ ਹੀ ਪਹਿਲੇ ਹੀ ਦੇਖਣ ਤੋਂ।
ਆਪੇ ਕਹਿੰਦੇ ਹੱਸਿਆ ਕਰ।
ਉਹ ਲੈ।
ਚਗਾ ਯਾਰ ਪੱਠੇ, ਭੈਣ ਚੋਦ ਪੱਠੇ ਪਾ ਦੇ।
ਚਕਾ ਚਕਾ। ਉਹ ਤੂੰ ਨਾ ਚੱਕਿਆ ਕਰ, ਤੈਨੂੰ ਮੈਂ ਵੀਹ ਵਾਰੀ ਕਿਹਾ ਅੱਗੇ ਤੇਰਾ ਕੱਦ ਕਾਠ ਹੋਣਾ ਕਰਿਆ ਗਿਆ।
ਹਾਂਜੀ ਹਾਂਜੀ।
ਤੂੰ ਚੱਕ ਲੈ, ਤੂੰ ਤੇ ਲੰਬਾ ਹੀ ਹੈ। ਹੈਂ,
ਓ ਯਾਰ, ਓਏ ਨਹੀਂ ਪੈਂਟ ਮੈਂ ਕਿਹੜਾ ਗੁੱਚੀ ਦੀ ਪਾਈ ਇੱਥੇ ਐਨੀ ਯਾਰ ਜੈਕਟ
ਕੀ ਗਵਾਚ ਗਿਆ?
ਗਵਾਤੀ
ਚਾਬੀ।
ਕਾਦੀ
ਚਾਬੀ ਗਵਾਤੀ, ਚਾਬੀ ਗਵਾਤੀ।
ਉਹ ਬੂਆ ਬਾਹਰ ਨਹੀਂ ਖੋਲਿਆ।
ਬੂਆ ਚੰਗਾ ਸਾਲਾ ਡੇਢ ਕੁਇੰਟਲ ਦਾ, ਉਹਨੂੰ ਧੱਕਾ ਮਾਰਿਆ ਤਾਂ ਖੁੱਲ ਜਾਣਾ, ਚਾਬੀ ਗਵਾਚ ਗਈ।
ਕਾਲੀ ਜੈਕਟ ਤੇ ਨਹੀਂ।
ਬੂਆ ਵੀ ਦੇਖ ਲਈ ਜਾ ਕੇ।
ਚੱਲ ਫੇਰ ਮੈਂ ਉਹਨਾਂ ਰੁਕ ਦੇੜੀ ਦੋ ਮਿੰਟ।
ਆ ਜਾ ਘਰ ਚ ਲੈ ਕੇ ਜਾ।
ਹੁਣ ਨੀ ਟੱਪਦੀ ਜੇ ਕੰਧਾਂ ਚ ਹੈ ਓਏ ਕਹੀਂ ਹੈ, ਹੁਣ ਨੀ ਟੱਪਦੀ ਕੰਧਾਂ ਆ ਗਈ ਥੱਲੇ।
ਹੈ ਆ ਗਈ ਆ ਗਈ ਤਾਂ
ਚਾਬੀ ਗਵਾਤੀ ਨੇ ਪਿਆਣੀਆਂ ਦੇਖੀ ਹੁਣ ਪੰਮ।
ਜਾ ਕੇ ਜਫਾ ਲਾਉਣਾ।
ਪੰਮ ਤੂੰ ਪੱਠੇ ਮੈਂ ਤੈਨੂੰ ਵੀਹ ਵਾਰੀ ਕਿਹਾ ਨਾ ਚੱਕਿਆ ਕਰ। ਅੱਗੇ ਹਲੇ ਉਹਨਾਂ ਕੁ ਹੈਗਾ ਆ, ਹੋਰ ਭਾਵੇਂ ਦਾ ਨਿੱਕਾ ਹੋ ਗਿਆ ਤੇ ਮੁੰਡੇ ਨੇ ਕਹਿਣਾ ਮੇਰਾ ਪਾਪਾ ਐਡਾ ਕੀ ਆ ਹੈਂ, ਉਹਨੇ ਕਹਿਣਾ ਆਹੀ ਪਾਪਾ ਬਣਨਾ ਸੀ ਮੇਰਾ।
ਹਾਂ, ਹੁਣ ਗੱਠ ਵੱਜ ਗਈ ਆ, ਹੁਣ ਗੱਠ ਖੁੱਲਣੀ
ਤੂੰ ਲੈ ਕੇ ਆਉਣਾ।
ਮੂਲੀ ਖਾ ਰਿਹਾ ਅੱਜ ਮੈਂ। ਪਰ ਜਿਹੜੀ ਤੈਨੂੰ ਗੱਲ ਕਰਦੀ ਭਾਂਡਰਾਂ ਚ ਨਾ ਚੱਕੀ ਪੰਮ
ਕਾ
ਯਾਰ। ਹੁਣ ਕੋਈ ਫਾਇਦਾ?
ਪੰਡ,
ਗੰਢ ਵੱਜ ਗਈ ਆ ਤੇ ਹੁਣ ਵੱਜ ਗਈ।
ਨਾ ਚੱਕੀ ਪੰਮ ਪੰਡ।
ਕਾ
ਇੱਕ ਮਿੰਟ।
ਅੱਛਾ ਹੁਣ ਮੂਲੀ ਇਹਨੂੰ ਦੇਤੀ ਆ, ਮੂਲੀ ਦੇ ਬੜੇ ਸ਼ੌਕੀਨ ਆ।
ਮੈਂ ਜਾਣਾ ਪੱਠੇ ਲੈਣ, ਮੋਟਰਸਾਈਕਲ ਲੈ ਕੇ ਜਾਣਾ।
ਹੂੰ ਕਿਉਂ ਵਟ ਵਾਈ?
ਵੱਟ ਬਾਏ ਵੱਟ ਬਾਏ ਮੈਨੂੰ ਵੀ ਦੇ ਦੇ।
ਨਹੀਂ ਬਣਾ ਕਹਿੰਦਾ ਬਾਟੇ ਪੈਂਦਾ।
ਅੱਛਾ ਵੱਟ ਪੈਂਦਾ ਕਿ
ਉਹ ਆ ਗਿਆ ਡੰਡਾ ਲੈ ਕੇ ਡੈਡੀ ਤੇਰਾ।
ਹੂੰ ਆ ਗਿਆ।
ਕਹਿੰਦਾ ਇਹ ਨਾ ਚਾਬੀ ਲੱਭੀ ਨਾ, ਤਾਜ ਮਹਿਲ ਦੀ ਚਾਬੀ ਗਵਾ ਦੀ ਓਏ।
ਉਹ ਮਿਲਖਾ ਸਿੰਘ ਨਾ ਇੰਨੀ ਛੇਤੀ ਆ ਗਿਆ।
ਸਾਲਾ ਲੋਕੀ ਬਾਹਰ ਖੜੇ ਆ ਦੇਖਣ ਵਾਲੇ ਤਾਜ ਮਹਿਲ ਦੇ, ਤੇ ਚਾਬੀ ਗਵਾ ਦੀ।
ਦਾਤੀ ਟੱਪਦੀ ਓ ਦੱਸ।
ਦਾ ਦਾਤੀ ਟੱਪਦੀ ਸਾਲਾ, ਉਹਨੇ ਕਿਹੜਾ ਉੱਥੇ ਦਰਿਆ ਟੱਪਦਾ ਵੀ। ਚੱਕ ਉੱਠ, ਚੱਲ ਬੰਦ ਕਰ।
ਕਹੀਏ। ਚਲੋ ਜੀ, ਹਮ, ਦੇਖੋ ਸ਼ੋਅ ਹੋਇਆ ਖਤਮ।
ਨਹੀਂ ਨਹੀਂ, ਗਾਈ ਨਹੀਂ ਦਿਖਾਣੀ ਹੁਣ, ਗਾਈ ਨਹੀਂ
ਚੱਲ ਚੱਲ
ਚੱਕ ਲਈ ਬੰਦੇ ਨੇ ਪੰਡ।
ਦੇਖਣੀ।
ਵੈਰੀ ਗੁੱਡ, ਚਲੋ ਆ ਜਾਓ।
ਚੱਲ ਯਾਰ, ਤੂੰ ਆਪਣੇ ਛੱਡ ਕੇ ਆ ਛੇਤੀ ਤੇ ਮੈਨੂੰ ਲੈਣ ਆ।
ਅੱਡੀਆਂ ਚੱਕ ਕੇ ਤੁਰਿਆ ਕਰ।
ਚੱਲ ਆ।
ਨਹੀਂ ਹੁਣ ਪੰਡ ਕਿਹਨੇ ਛੱਡਣ ਜਾਣਾ ਪਹਿਲਾਂ?
ਇਹ ਆਪੇ ਮੋਟਰਸਾਈਕਲ ਲੈਣ ਦਾ, ਮੈਂ ਤੁਰ ਕੇ ਲੈ ਜਾਣਾ। ਤੁਰ ਕੇ ਲੈ ਜਾ ਓਏ, ਤੁਰ ਕੇ।
ਹੈਂ?
ਉਹ ਮੋਟਰਸਾਈਕਲ ਵੀ ਛੱਡ।